ਹੋਰ ਬਾਈ, ਕੀ ਹਾਲ ਆ ਜੀ? ਸਾਰੇ ਵਧੀਆ ਨੇ? ਅੱਜ ਆਪਾਂ ਲੈ ਕੇ ਆਏ ਹਾਂ ਤਲਵੰਡੀ ਮੰਡੀ, ਤਲਵੰਡੀ ਸਾਬੋ, ਠੀਕ ਹੈ। ਦਿਨ ਬੁੱਧਵਾਰ ਆ ਜੀ, ਬੁੱਧਵਾਰ ਦੇ ਦਿਨ ਮੰਡੀ ਲੱਗਦੀ ਆ। ਆਪਾਂ ਸਾਰੇ ਤੁਹਾਨੂੰ ਟਰੈਕਟਰ ਦਿਖਾਉਣੇ ਆ ਜੀ ਅੱਜ। ਆਪਾਂ ਪਹਿਲਾਂ ਕਰਦੇ ਹਾਂ ਅੱਠ ਸੌ ਪਚਵੰਜਾ ਦੀ ਗੱਲ, ਜੋ ਕਿ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ ਜੀ, ਪੀ ਬੀ ਨੰਬਰ ਆ ਜੀ ਟਰੈਕਟਰ। ਤੇ ਟਾਇਰ ਦਾ ਤੁਸੀਂ ਰੰਗ ਰੂਪ ਦੇਖ ਸਕਦੇ ਹੋ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਜੀ ਟਰੈਕਟਰ ਟਾਇਰ ਹੈਗਾ ਜੀ ਸੱਠ ਸੱਤਰ ਪਰਸੈਂਟ। ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਪੰਜਾਹ ਪਰਸੈਂਟ ਟਾਇਰ ਨੇ ਜੀ ਟਰੈਕਟਰ ਦੇ। ਟਰੈਕਟਰ ਦਾ ਰੰਗ ਪੇਂਟ ਦੇਖ ਸਕਦੇ ਹੋ ਜੀ, ਬਹੁਤ ਸਾਫ਼ ਸੁਥਰਾ ਰੰਗ ਪੇਂਟ ਆ ਜੀ। ਥੋੜਾ ਬਹੁਤਾ ਹੋਇਆ ਪਿਆ ਹੋਊਗਾ ਜੀ। ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਸਾਫ਼ ਸੁਥਰਾ ਟਰੈਕਟਰ ਆ। ਤੇ ਰੇਟ ਦੀ ਆਪਾਂ ਗੱਲ ਕਰੀਏ ਜੀ, ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ ਜੀ, ਪੀਬੀ ਨੰਬਰ ਆ, ਛੇ ਜੀਰੀ ਡਬਲ ਕਲੱਚ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਇਹ ਤੋਂ ਬਾਅਦ ਗੱਲ ਕਰਦੇ ਹਾਂ ਆਸ਼ੇ ਦੀ ਜੀ, ਮਾਡਲ ਅਠਾਨਵੇਂ, ਇੱਕ ਲੱਖ ਤੇ ਸੋਲਾਂ ਹਜ਼ਾਰ ਰੁਪਈਆ ਰੇਟ ਆ ਜੀ। ਮਾਲਕ ਵੀਰਾਂ ਤੁਹਾਨੂੰ ਨੰਬਰ ਬੋਲ ਦੇਣਾ, ਨੰਬਰ ਦੱਸੋ ਬਾਈ ਓਏ।
ਬਾਹਠ ਅੱਠ ਸੌ ਬਿਆਲੀ ਅਠਵੰਜਾ
ਬਾਹਠ ਅੱਠ ਸੌ ਬਿਆਲੀ ਅਠਵੰਜਾ ਜ਼ੀਰੋ ਅਠਵੰਜਾ ਜ਼ੀਰੋ ਅਠਤਾਲੀ ਜੀ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਆ।
ਅੜਤਾਲੀ।
ਤੇ ਅੱਗੇ ਗੱਲ ਕਰਦੇ ਹਾਂ ਜੀ ਅਪਾਸ਼ੇ ਦੀ, ਜੋ ਕਿ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਦੋ ਸੌ ਇਕਤਾਲੀ ਆਇਸ਼ਰ। ਇਦੋਂ ਗੱਲ ਕਰਦੇ ਹਾਂ ਆਪਾਂ ਸੱਤ ਸੌ ਪੰਜਾਹ ਸੋਨਾਲੀਕਾ।
ਇਹ ਗੜਾ ਦਾ ਮੂਹਰੋਂ ਓਏ।
ਨਾ ਨਾ। ਤੇ ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਰੋਟੀ ਲੈ ਕੇ ਆਇਆ ਤੁਸੀਂ?
ਕੌਣ? ਤੇ ਇਹ ਤੋਂ ਅੱਗੇ ਗੱਲ ਕਰਦੇ ਹਾਂ ਛੱਤੀ ਸੌ ਫੋਰਡ, ਬਾਨਵੇਂ ਮਾਡਲ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ rate, P B number, tractor original ਆ ਜੀ। ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਪੰਜਾਹ ਪਰਸੈਂਟ, ਪਿਛਲੇ ਟਾਇਰ ਸੱਠ ਪਰਸੈਂਟ, ਐਮ ਆਰ ਐਫ ਦੇ ਪੱਕੇ ਟਾਇਰ ਆ ਜੀ। ਰੰਗ ਪੇਂਟ ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਇਹ ਤੋਂ ਗੱਲ ਕਰਦੇ ਹਾਂ ਜੀ ਆਸ਼ੇ ਦੀ, ਆਇਸ਼ਰ, ਤੇ ਰੇਟ ਹੈਗਾ ਜੀ ਦੋ ਹਜ਼ਾਰ ਮਾਡਲ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਇਆ ਰੇਟ ਆ। ਇਹ ਤੋਂ ਬਾਅਦ ਤੀਹ ਦਾ ਟੀਫੀ ਜੀ, ਬਹੁਤ ਹੀ ਵਧੀਆ ਟਰੈਕਟਰ ਆ ਜੀ। ਤੇ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ, ਬਹੁਤ ਹੀ ਸਾਫ ਸੁਥਰਾ ਰੰਗ ਪੇਂਟ ਆ। ਤੇ ਮਾਡਲ ਦੀ ਗੱਲ ਕਰੀਏ ਉੱਨੀ ਸੌ ਨੜਿਨਵੇਂ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ ਰੇਟ ਆ ਜੀ ਟਰੈਕਟਰ ਦਾ।
ਇਹਦੇ ਨਾਲ
ਇਹ ਤੋਂ ਬਾਅਦ ਗੱਲ ਕਰਦੇ ਆ ਕਿਹਦੇ ਨਾਲ ਖੜ ਬਾਈ, ਅੱਠ ਸੌ ਪਚਵੰਜਾ, ਇਹਦੇ ਨਾਲ ਨਹੀਂ ਕਰਦੇ, ਵੀਡੀਓ ਨਹੀਂ ਕਰਦੇ ਸੀ। ਤੇ
ਆਏ ਉਹਦੇ ਲਗਾ।
ਟਾਇਰਾਂ ਦੀ ਗੱਲ ਕਰੀਏ ਜੀ, ਸੱਤਰ ਪਰਸੈਂਟ ਟਾਇਰ ਆ ਜੀ ਚੌਦਾਂ ਦੇ, ਤੇ ਅਗਲੇ ਟਾਇਰ ਤਾਂ ਨਿਊ ਬ੍ਰਾਂਡ ਆ, ਐਮ ਆਰ ਐਫ ਦੇ ਪੱਕੇ ਟਾਇਰ ਆ ਜੀ। ਡਬਲ ਕਲੱਚ ਆਉਂਦਾ ਜੀ ਇਹ। ਮਾਲਕ ਵੀਰਾਂ ਨੇ ਰੇਟ ਰੱਖਿਆ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਬਹੱਤਰ ਹਜ਼ਾਰ ਰੁਪਈਆ। ਓਏ, ਕਿੰਨਾ ਦੇ ਦੇਈਏ ਟਰੈਕਟਰ ਇਹ?
ਮੋਟੇ ਵਾਲਾ ਹੈਗਾ।
ਮੋਟਾ ਦੇ ਦਈਏ ਟਰੈਕਟਰ? ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੇ ਦਿਆਂਗੇ ਜੀ ਮੌਕੇ ਤੇ।
ਮੋਟਾ ਮੱਝ।
ਕੁਛ ਨਹੀਂ ਹੁੰਦਾ ਯਾਰ, ਆਫਰ ਆ, ਆਫਰ ਆਫਰ ਨਾ, ਪਚਵੰਜਾ ਦਾ, ਪਚਵੰਜਾ ਦਾ ਆਫਰ।
ਪੈਂਟ ਦਾ ਕਹਦੇ। ਪੈਂਟ।
ਉਹ ਟਰੈਕਟਰ ਦੀ ਆਪਾਂ ਗੱਲ ਨਹੀਂ ਕਰਦੇ। ਤੇ ਇਦੋਂ ਅੱਗੇ ਆ ਗਿਆ ਜੀ
ਆ ਗਿਆ ਮੋਟਾ ਵੀ।
ਤੇ ਫਾਰਮ ਪੈਂਤੀ ਚੈਂਪੀਅਨ। ਰੇਟ ਦੀ ਗੱਲ ਕਰੀਏ ਜੀ, ਮਾਡਲ ਦੋ ਹਜ਼ਾਰ ਤਿੰਨ, ਇੱਕ ਲੱਖ ਨੱਬੇ ਹਜ਼ਾਰ ਰੁਪਏ ਰੇਟ ਆ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ। ਟਾਇਰਾਂ ਦੀ ਗੱਲ ਕਰੀਏ, ਅਗਲੇ ਪੰਜਾਹ ਪਰਸੈਂਟ ਆ ਜੀ, ਪਿਛਲੇ ਟਾਇਰ ਸੱਠ ਪਰਸੈਂਟ ਆ। ਡੈਕ ਡੁੱਕ ਲੱਗਿਆ ਹੋਇਆ ਉੱਤੇ, ਜਮਾ ਓਕੇ ਆ। ਤੇ ਦੋ ਸੌ ਪਝੱਤਰ ਐਂਟਰ, ਸਤਾਸੀ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਏ ਰੇਟ ਆ ਜੀ। ਟਾਇਰਾਂ ਦੀ ਗੱਲ ਕਰੀਏ, ਪਿਛਲੇ ਸੱਤਰ ਪਰਸੈਂਟ, ਅਗਲੇ ਪੰਜਾਹ ਪਰਸੈਂਟ।
ਆ ਰਹਿਣ ਦੇ, ਰਹਿਣ ਦੇ।
ਬਸ ਕਿਹੜਾ ਹੋਰ ਓਏ? ਆਹ ਟਰੈਕਟਰ ਦੀ ਗੱਲ ਕਰਦੇ ਹਾਂ ਜੀ ਆਪਾਂ। ਇਹ ਹੈਗਾ ਸ਼ਰਮੇ ਦਾ ਟਰੈਕਟਰ, ਜਿਹੜਾ ਤਲਵੰਡੀ ਵਾਲਾ ਹੈਪੀ ਸ਼ਰਮਾ, ਉਹਦਾ ਟਰੈਕਟਰ ਆ ਜੀ।
ਤੇਰਾ
ਟਰੈਕਟਰ ਦੀ ਗੱਲ ਕਰੀਏ, ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਬ੍ਰਾਂਡ ਨਿਊ ਟਾਇਰ ਆ ਜੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਸੀਸੇ ਵਰਗਾ ਟਰੈਕਟਰ ਆ ਜੀ। ਰੇਟ ਰੱਖਿਆ ਜੀ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਈਆ। ਪੀ ਬੀ ਨੰਬਰ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ ਜੀ। ਤੇ ਆਇਸ਼ਰ ਆ ਗਿਆ ਜੀ, ਦੋ ਹਜ਼ਾਰ ਪੰਜ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ। ਟਾਇਰਾਂ ਦੀ ਗੱਲ ਕਰੀਏ, ਸੱਤਰ ਪਰਸੈਂਟ ਪਿਛਲੇ। ਇਸ ਤੋਂ ਬਾਅਦ ਆਇਸ਼ਰ ਆ ਗਿਆ ਜੀ ਇੱਕ, ਟਾਇਰ ਪੰਜਾਹ ਪਰਸੈਂਟ, ਪਿਛਲੇ ਟਾਇਰ ਨੱਬੇ ਪਰਸੈਂਟ। ਰੇਟ ਦੀ ਗੱਲ ਕਰੀਏ, ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ, ਪਚਾਨਵੇਂ ਮਾਡਲ ਆ ਜੀ। ਸੱਤ ਸੌ ਚੁਤਾਲੀ ਐਕਸ ਟੀ ਮਾਡਲ, ਫੋਰ ਸਟਾਰ।
ਆ ਵੀ ਇਹਨੇ
ਟਾਇਰਾਂ ਦੀ ਗੱਲ ਕਰੀਏ ਤਾਂ ਜੀ ਅੱਸੀ ਪਰਸੈਂਟ ਨਾਲ ਦੇ ਟਾਇਰ ਨੇ ਜੀ। ਮੂਹਰਲੇ ਵੀ ਟਾਇਰ ਜਮਾਂ ਬ੍ਰਾਂਡ ਨਿਊ ਟਰੈਕਟਰ ਆ ਜੀ। ਰੇਟ ਦੇਖ ਲਓ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ ਜੀ, ਪੰਜ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ ਰੇਟ ਆ।
ਲੈ ਕਿਹੜਾ ਜੀ? ਦੋ ਸੱਤ।
ਇਹ ਤੋਂ ਬਾਅਦ ਆ ਗਿਆ ਐਮ ਐਮ ਸੰਤਾਲੀ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ ਜੀ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ।
ਮਾਨਦਾਨ ਹੋਇਆ।
ਮਾਨ ਤਾਨ ਮੌਕੇ ਤੇ ਬਾਈ ਕਰ ਦੇਣਗੇ, ਖੜੇ ਆ ਕੋਲੇ ਆਪਣੇ।
ਠੀਕ ਹੈ ਜੀ, ਮਾਨਤਾਨ ਫੁੱਲ ਹੋ ਜਾਊਗਾ ਆਪਣਾ?
ਹੋ ਜੂ, ਹੋ ਜੂ ਪੂਰਾ।
ਬਸ ਠੀਕ ਆ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਜੀ, ਆਪਣਾ helpline number screen ਉੱਤੇ ਚੱਲ ਰਿਹਾ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਬਾਹਰ ਦਾ ਨੰਬਰ ਟਰੈਕਟਰ ਚਾਹੀਦਾ ਹੋਵੇ ਜੀ, ਆਪਣੇ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਨੰਬਰ ਆਪਣਾ ਹੈਗਾ ਜੀ ਅਠੱਤਰ ਅੱਠ ਸੌ ਬਾਨਵੇਂ ਜ਼ੀਰੋ ਅਠਾਰਾਂ ਦਸ। ਧੰਨਵਾਦ ਜੀ ਸਾਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿ ਦੱਸਿਆ ਕਰੋ ਕਿਹੜਾ ਟਰੈਕਟਰ ਤੁਹਾਨੂੰ ਚਾਹੀਦਾ, ਉਹੀ ਟਰੈਕਟਰ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। Thank you.